ਅੱਜ ਪਟਿਆਲਾ ਜ਼ਿਲ੍ਹੇ ਦੇ ਦਿਹਾਤੀ ਦੀ ਜਿਹੜੀ ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਪਟਿਆਲਾ ਦਿਹਾਤੀ ਦੀ ਇਹ ਡੈਲੀਗੇਟ ਦੀ ਮੀਟਿੰਗ ਰੱਖੀ ਗਈ ਸੀ। ਸਾਹਿਬ ਇਕਬਾਲ ਸਿੰਘ ਝੂੰਦਾ ਸਾਹਿਬ, ਜਿਹੜੇ ਇਸ ਏਰੀਏ ਇੰਚਾਰਜ ਨੇ ਪਟਿਆਲਾ ਜ਼ਿਲ੍ਹੇ ਦੇ, ਉਹ ਆਏ ਸੀਗੇ। ਬਹੁਤ ਵਧੀਆ, ਬਹੁਤ ਵੱਡਾ ਇਕੱਠ ਹੋਇਆ ਤੇ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ।
ਅੱਜ ਹਲਕਾ ਦਿਹਾਤੀ ਦੀ ਜਿਹੜੀ ਸੀ ਡੈਲੀਗੇਟ ਦੀ ਚੋਣ ਹੋਈ ਆ, ਸਰਬਸੰਮਤੀ ਨਾਲ ਹੋਈ ਆ, ਆਮ ਸਹਿਮਤੀ ਨਾਲ ਹੋਈ ਆ ਔਰ ਬੜੇ ਚੰਗੇ ਮਾਹੌਲ ਦੇ ਵਿੱਚ ਹੋਈ ਆ। ਔਰ ਮੈਨੂੰ ਇਹ ਲੱਗਦਾ ਵੀ ਜਿਵੇਂ 100 ਤੋਂ ਵੱਧ ਹਲਕਿਆਂ 'ਚ ਪੰਜਾਬ ਦੇ ਵਿੱਚ ਪੂਰੀ ਸਰਬਸੰਮਤੀ ਨਾਲ, ਆਮ ਸਹਿਮਤੀ ਨਾਲ, ਚੰਗੇ ਮਾਹੌਲ ਦੇ ਵਿੱਚ ਡੈਲੀਗੇਟਸ ਦੀ ਚੋਣ ਹੋਈ ਆ।
ਪਰ ਸਭ ਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਰਬਸੰਮਤੀ ਨਾਲ ਸਾਰੀ ਚੋਣ ਪ੍ਰਕਿਰਿਆ ਮੁਕੰਮਲ ਹੋ ਰਹੀ ਹੈ।
ਜੀ।
ਹਰ ਹਲਕੇ ਜਾ ਕੇ ਡੈਲੀਗੇਟ ਸਾਹਿਬਾਨ ਦੇ ਪੁੱਛ ਕੇ, ਉਹਨਾਂ ਦੇ ਪ੍ਰਵਾਨਗੀ ਲੈ ਕੇ ਜਿਹੜੀ ਹੈ ਚੋਣ ਪ੍ਰਕਿਰਿਆ ਮੁਕੰਮਲ ਹੋਈ ਹੈ।
ਖੁਸ਼ੀ ਦੀ ਗੱਲ ਇਹ ਹੈ ਕਿ 105 ਸਾਲ ਪੁਰਾਣੀ ਪਾਰਟੀ ਦੇ ਇਤਿਹਾਸ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਪਹਿਲਾਂ ਕਦੇ ਨਹੀਂ ਸੀ ਸੁਣਿਆ ਨਹੀਂ ਸੀ, ਭਰਤੀ ਹੋਈ ਨਹੀਂ ਸੀ। ਉੱਪਰੋਂ ਪਾਰਟੀ ਪ੍ਰਧਾਨ ਨੇ ਕਹਿੰਦਾ ਦੀ ਲਿਸਟ ਆ ਗਈ ਜੀ, ਕੋਈ ਪ੍ਰਧਾਨ ਬਣ ਗਏ ਜੀ, ਕੋਈ ਡੈਲੀਗੇਟ ਬਣ ਗਏ। ਪਹਿਲੀ ਵਾਰ ਹੋ ਰਿਹਾ ਹੈ ਕਿ ਲੋਕਾਂ ਦੇ ਵਿੱਚ ਜਾ ਕੇ, ਡੈਲੀਗੇਟਾਂ ਵਿੱਚ ਜਾ ਕੇ, ਹੇਠਲੇ ਲੈਵਲ ਤੇ ਲੋਕਾਂ ਨੂੰ ਪੁੱਛ ਕੇ ਜੇ ਕੋਈ ਇਤਰਾਜ਼ ਹੈ ਤਾਂ, ਹਾਲਾਂਕਿ ਇਤਰਾਜ਼ ਕਿਤੇ ਹੋਇਆ ਨਹੀਂ ਹੈ, ਕਦੀ ਕਦੇ ਮਾਡਲ ਹੋਇਆ ਹੋਣਾ।
ਪੰਜਾਬ ਦੇ ਜਿਹੜੇ ਹੋਰ ਵਾਸੀ ਨੇ, ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਹੈ ਅਕਾਲੀ ਦਲ ਦੀ ਜਿਹੜੀ ਪੁਨਰ ਸਰਜੀਤੀ ਹੈ ਇਹਦੇ ਬਾਰੇ?
ਦੇਖੋ, ਸਾਡੀ ਤਾਂ ਸਾਰਿਆਂ ਨੂੰ ਇੱਕੋ ਬੇਨਤੀ ਹੈ ਕਿ ਆਪਾਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੀਏ, ਪੰਥ ਦੇ ਨਾਲ ਜੁੜੀਏ। ਜਿਹੜੀਆਂ ਪਿੱਛੇ ਕੁਤਾਹੀਆਂ ਹੋਈਆਂ ਨੇ ਉਹਨਾਂ ਨੂੰ ਦੂਰ ਕਰਕੇ, ਇੰਨਾ ਕੁ ਤਾਂ ਹੀ ਹੁੰਦਾ ਪਿਆ। ਜਦੋਂ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀਗਾ, ਉਦੋਂ ਬਹੁਤ ਡਿਵੋਸ਼ਨ ਦੇ ਨਾਲ ਬਣਿਆ ਸੀਗਾ। ਉਦੋਂ ਕੋਈ ਰਾਜ ਕਰਨ ਦੀ ਗੱਲ ਨਹੀਂ ਸੀਗੀ ਤੇ ਬਹੁਤ ਹਿੰਮਤ, ਜਦੋਂ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ, ਦਿੱਲੀ ਹਿੱਲ ਜਾਂਦੀ ਸੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਆਉਣ ਵਾਲਾ ਅਕਾਲੀ ਦਲ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ?
ਪੰਜ ਮੈਂਬਰੀ ਕਮੇਟੀ ਸੀ, ਉਹਨਾਂ ਵੱਲੋਂ ਜੋ ਵੀ ਐਲਾਨ ਕੀਤਾ ਸੀਗਾ ਕਿ ਇੱਥੇ ਸਭ ਪ੍ਰਵਾਨਿਤ ਵੀ ਅਕਾਲੀ ਦਲ ਬਣਾਉਣਾ ਜਿਹੜਾ ਪੰਥ ਨੂੰ ਤੇ ਕੌਮ ਦੀ ਅਗਵਾਈ ਕਰ ਸਕੇ ਸੋ ਉਹਦੇ ਸੰਬੰਧ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ।
ਜੀ।
ਅਸੀਂ ਰੱਖੜਾ ਸਾਹਿਬ ਦੀ ਸਰਪ੍ਰਸਤੀ ਥੱਲੇ ਜੋ ਵੀ ਉਹਨਾਂ ਨੇ ਜਿੰਨਾ ਵੀ ਹੁਕਮ ਲਾਇਆ, ਅਸੀਂ ਵੱਧ ਤੋਂ ਵੱਧ ਭਰਤੀ ਆਪਣੀ ਕੀਤੀ ਹੈ।
ਔਰ ਇੰਨੇ ਖਰਾਬ ਮੌਸਮ ਦੇ ਵਿੱਚ ਵੀ ਹਲਕਾ ਪਟਿਆਲਾ ਦਿਹਾਤੀ ਦਾ ਅੱਜ ਜਿਹੜਾ ਡੈਲੀਗੇਟ ਇਜਲਾਸ ਸੀਗਾ, ਔਰ ਮੈਂ ਕਹਿੰਦਾ ਕਿ ਸ਼ਹਿਰ ਔਰ ਪਿੰਡਾਂ ਦੇ ਵਿੱਚੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਇੰਨੇ ਖਰਾਬ ਮੌਸਮ ਦੇ ਬਾਵਜੂਦ।
ਔਰ 11 ਅਗਸਤ ਤੋਂ ਬਾਅਦ ਪੰਜਾਬ ਤੇ ਪੰਜਾਬੀਆਂ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਜਿਹੜਾ ਪ੍ਰੋਗਰਾਮ ਲਿਖਿਆ ਜਾਏਗਾ।
ਔਰਤਾਂ ਦੀ ਸ਼ਮੂਲੀਅਤ ਕੁਝ ਘੱਟ ਲੱਗ ਰਹੀ ਹੈ, ਕੀ ਉਹਨਾਂ ਨੂੰ ਅਹੁਦੇਦਾਰੀਆਂ ਦੇ ਵਿੱਚ ਲਿਆ ਜਾ ਰਿਹਾ?
ਉਹਨਾਂ ਨੂੰ ਵੀ ਉਹਦੇ ਨਾਲ ਲਿਆ ਜਾਏ, ਉਹਨਾਂ ਦੀ ਪੂਰੀ ਸ਼ਮੂਲੀਅਤ ਹੈ ਤੇ ਬਹੁਤ ਹਿੰਮਤ ਨਾਲ ਉਹਨਾਂ ਦੀ ਬਦੌਲਤ ਹੀ ਹੋਇਆ ਹੈ। ਜਿਹੜੀਆਂ ਲੇਡੀਜ਼ ਨੇ ਉਹਨਾਂ ਦੀ ਬਦੌਲਤ ਹੀ ਹੋਇਆ, ਹਮੇਸ਼ਾ ਉਹਨਾਂ ਦਾ ਜਿਹੜਾ ਰੋਲ ਹੈ ਬਹੁਤ ਪੋਜ਼ੀਟਿਵ ਰਿਹਾ।
ਇਸ ਤਰ੍ਹਾਂ ਦੀ ਪ੍ਰਕਿਰਿਆ ਬਹੁਤ ਲੰਮੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ 'ਚ ਇਹ ਕੰਮ ਸ਼ੁਰੂ ਕੀਤਾ ਗਿਆ ਔਰ ਇਸੇ ਤਰ੍ਹਾਂ ਹੀ ਪਹਿਲਾਂ ਜਦੋਂ ਪੁਰਾਤਨ ਅਕਾਲੀ ਦਲ ਆਪਦੀਆਂ ਚੜ੍ਹਦੀ ਕਲਾ 'ਚ ਔਰ ਚੰਗੀਆਂ ਲੀਹਾਂ ਤੇ ਸੀ, ਉਦੋਂ ਵੀ ਇਸ ਤਰ੍ਹਾਂ ਹੀ ਹੋਇਆ ਕਰਦਾ ਸੀ।
ਜੀ।
ਸੋ ਜੇ ਪ੍ਰਕਿਰਿਆ ਕਿਤੇ ਨਾ ਕਿਤੇ ਟੁੱਟੀ ਹੈ ਤਾਂ ਹੀ ਅਸੀਂ ਹੌਲੀ ਹੌਲੀ ਗਿਰਾਵਟ ਵੱਲ ਗਏ ਹਾਂ।
ਲੋਕਾਂ ਨੂੰ ਨਵੀਂ ਦਿੱਖ ਦਾ ਅਕਾਲੀ ਦਲ ਤੁਹਾਨੂੰ ਦਿਖੇਗਾ, ਜਿਹੜਾ ਅਕਾਲੀ ਦਲ ਦਾ ਪ੍ਰਧਾਨ ਕਹਿਣੀ ਦੇ ਕਰਜ਼ਾ ਪੱਕਾ ਹੋਏਗਾ, ਅਸੂਲਾਂ ਦਾ ਪੱਕਾ ਹੋਏਗਾ ਔਰ ਲੋਕਾਂ ਦੇ ਜਿਹੜਾ ਚਿੰਤਾਵਾਂ ਨੇ ਉਹ ਦੂਰ ਕਰਨ ਵਾਲਾ ਹੋਊਗਾ। ਕੋਈ ਪਰਿਵਾਰਵਾਦੀ ਨਹੀਂ ਹੋਏਗਾ, ਰਿਸ਼ਤੇਦਾਰੀ ਵਾਲਾ ਨਹੀਂ ਹੋਏਗਾ, ਸ਼ਰਾਬ ਮਾਫੀਆ ਵਾਲਾ ਨਹੀਂ ਹੋਏਗਾ।
ਜੀ।
ਤੇ ਬੜਾ ਖੁਸ਼ ਮਹਿਸੂਸ ਕਰਦੇ ਹਾਂ ਵੀ ਕਿ ਆਉਣ ਵਾਲੇ ਸਮੇਂ 'ਚ ਪਹਿਲੇ ਸਮੇਂ 'ਚ ਤੇ ਹੁਣ ਵਾਲੇ ਸਮੇਂ 'ਚ ਬਹੁਤ ਫਰਕ ਆ ਗਿਆ, ਵੀ ਜਿਵੇਂ ਅੱਜ ਦੇ ਸਮੇਂ 'ਚ ਜਿਵੇਂ ਆਮ ਪਬਲਿਕ ਦੇ ਵਿੱਚੋਂ ਇੱਕ ਨੁਮਾਇੰਦਾ ਚੁਣਨ ਦੀ ਆਦਤ ਪਾਈ ਗਈ ਹੈ ਜਿਹੜੀ ਅਕਾਲੀ ਦਲ ਦੇ ਵਿੱਚ, ਬਹੁਤ ਵਧੀਆ ਕੰਮ ਆ ਇਹ, ਕਿਉਂਕਿ ਨਹੀਂ ਤਾਂ ਆਮ ਹੁੰਦਾ ਸੀ ਜਿਹਦਾ ਬਾਪ ਬਣ ਗਿਆ ਉਹਦਾ ਪੁੱਤ ਬਣ ਗਿਆ, ਪੁੱਤ ਬਣ ਗਿਆ ਉਹਦਾ ਪੋਤਾ ਬਣ ਗਿਆ, ਅਕਾਲੀ ਦਲ ਦੇ ਵਿੱਚ ਉਹੀ ਚੱਲੀ ਜਾਂਦੇ ਸੀ।
ਝੁੰਦਾ ਸਾਹਿਬ, ਕਿਸ ਤਰੀਕ ਨੂੰ ਜਿਹੜੀ ਪ੍ਰਧਾਨ ਦੀ ਜਿਹੜਾ ਮੇਨ ਪ੍ਰੈਜ਼ੀਡੈਂਟ ਚੁਣੇ ਜਾਣੇ ਆ, ਉਹ ਕਿਹੜੀ ਤਰੀਕ ਹੈ, ਕਿੱਥੇ ਸਥਾਨ ਕਿਹੜਾ ਜਿੱਥੇ ਚੁਣੀ ਜਾਊਗੀ?
11 ਅਗਸਤ ਨੂੰ ਅਸੀਂ ਪਾਰਟੀ ਦੇ ਪ੍ਰਧਾਨ ਔਰ ਅਹੁਦੇਦਾਰਾਂ ਦੀ ਚੋਣ ਦੀ ਪ੍ਰਕਿਰਿਆ ਜਿਹੜੀ ਮੁਕੰਮਲ ਕਰਨੀ ਹੈ। 11 ਵਜੇ ਦਾ ਟਾਈਮ ਹੈ।
ਸਾਨੂੰ ਇਹ ਤੀਸਰੀ ਪੀੜ੍ਹੀ ਨੂੰ ਅੱਜ ਮਾਣ ਮਿਲਿਆ। ਮੈਨੂੰ ਜ਼ਿਲ੍ਹਾ ਡੈਲੀਗੇਟ ਪਟਿਆਲਾ ਦਿਹਾਤੀ ਤੋਂ ਚੁਣਿਆ ਗਿਆ ਔਰ ਮੈਂ ਸਾਰੀ ਹੀ ਮਾਣਯੋਗ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੀ, ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਤੇ ਸਤਵਿੰਦਰ ਸਿੰਘ ਟੋੜਾ ਜੀ ਔਰ ਜਿੰਨੇ ਵੀ ਸਾਡੀ ਸੀਨੀਅਰ ਲੀਡਰਸ਼ਿਪ ਨੇ, ਆਪਣੇ ਪਿਤਾ ਰਵਿੰਦਰ ਸਿੰਘ ਬਿੰਦਾ ਜੀ, ਜਿਨ੍ਹਾਂ ਦੀ ਬਦੌਲਤ ਮੈਨੂੰ ਅੱਜ ਇੱਕ ਇੱਥੇ ਇਸ ਮੁਕਾਮ ਤੱਕ ਪਹੁੰਚਣ ਦਾ ਮੌਕਾ ਮਿਲਿਆ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਜੀ ਵੱਲੋਂ ਗਠਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਪੂਰੇ ਪੰਜਾਬ ਵਿੱਚ ਹਰ ਫਿਰਕੇ ਦਾ, ਸਿੱਖ ਦਾ, ਹਿੰਦੂ ਦਾ, ਮੁਸਲਮਾਨ ਭਾਈਚਾਰੇ ਦਾ, ਈਸਾਈ ਭਾਈਚਾਰੇ ਦਾ, ਸਾਰਿਆਂ ਦਾ ਸਾਥ ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਹੁੰਗਾਰਾ ਬਹੁਤ ਵੱਡੇ ਲੈਵਲ ਤੇ ਮਿਲਿਆ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਪਟਿਆਲਾ ਜ਼ਿਲ੍ਹੇ ਦੇ ਦਿਹਾਤੀ ਦੀ ਜਿਹੜੀ ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਪਟਿਆਲਾ ਦਿਹਾਤੀ ਦੀ ਜਿਹੜੀ ਡੈਲੀਗੇਟ ਦੀ ਮੀਟਿੰਗ ਰੱਖੀ ਗਈ ਸੀ, ਸਾਹਿਬ ਇਕਬਾਲ ਸਿੰਘ ਝੂੰਦਾ ਸਾਹਿਬ ਜਿਹੜੇ ਇਸ ਏਰੀਏ ਇੰਚਾਰਜ ਨੇ ਪਟਿਆਲਾ ਜ਼ਿਲ੍ਹੇ ਦੇ, ਉਹ ਆਏ ਸੀਗੇ। ਬਹੁਤ ਵਧੀਆ, ਬਹੁਤ ਵੱਡਾ ਇਕੱਠ ਹੋਇਆ ਤੇ ਸਰਬਸੰਮਤੀ ਦੇ ਨਾਲ ਫੈਸਲਾ ਹੋਇਆ। 4 ਸਟੇਟ ਦੇ ਲਈ ਡੈਲੀਗੇਟ ਚੁਣੇ ਗਏ ਨੇ ਤੇ ਉਹਦੇ ਨਾਲ ਹੀ ਤਕਰੀਬਨ 9 ਡੈਲੀਗੇਟ ਜ਼ਿਲ੍ਹੇ ਦੇ ਚੁਣੇ ਗਏ ਨੇ ਤੇ ਬਹੁਤ ਵਧੀਆ, ਸਾਰੇ ਲੋਕ ਹੀ ਖੁਸ਼ ਨੇ।
ਜੀ। ਜੀ।
ਦੇਖਿਆ ਅੰਦਰ ਜੈਕਾਰੇ ਲੱਗਦੇ ਨੇ ਤੇ ਸਾਰੇ ਬੰਦੇ ਬਹੁਤ ਖੁਸ਼ ਨੇ, ਸਰਬਸੰਮਤੀ ਨਾਲ ਫੈਸਲਾ।
ਰੱਖੜਾ ਸਾਹਿਬ, ਪੰਜਾਬ ਦੇ ਜਿਹੜੇ ਹੋਰ ਵਾਸੀ ਨੇ, ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਹੈ ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਹੈ ਇਹਦੇ ਬਾਰੇ?
ਦੇਖੋ, ਸਾਡੀ ਤਾਂ ਸਾਰਿਆਂ ਨੂੰ ਇੱਕੋ ਬੇਨਤੀ ਹੈ ਕਿ ਆਪਾਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੀਏ, ਪੰਥ ਦੇ ਨਾਲ ਜੁੜੀਏ। ਜਿਹੜੀਆਂ ਪਿੱਛੇ ਕੁਤਾਹੀਆਂ ਹੋਈਆਂ ਨੇ ਉਹਨਾਂ ਨੂੰ ਦੂਰ ਕਰਕੇ, ਇੰਨਾ ਕੁਝ ਤਾਂ ਹੀ ਹੁੰਦਾ ਪਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ ਸੀਗਾ, ਉਦੋਂ ਬਹੁਤ ਡਿਵੋਸ਼ਨ ਦੇ ਨਾਲ ਬਣਿਆ ਸੀਗਾ। ਉਦੋਂ ਕੋਈ ਰਾਜ ਕਰਨ ਦੀ ਗੱਲ ਨਹੀਂ ਸੀਗੀ ਤੇ ਬਹੁਤ ਹਿੰਮਤ, ਜਦੋਂ ਕਿਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਦਿੱਲੀ ਹਿੱਲ ਜਾਂਦੀ ਸੀ, ਪਰ ਅੱਜ ਬਹੁਤ ਥੱਲੇ ਆ ਗਏ ਸੀ।
ਜੀ।
ਅੱਜ ਕੋਈ ਐਸਡੀਐਮ ਵੀ ਮਿਲਣ ਨੂੰ ਤਿਆਰ ਨਹੀਂ, ਡੀਸੀ ਮਿਲਣ ਨੂੰ ਤਿਆਰ ਨਹੀਂ। ਸੋ ਇਹ ਪੁਨਰ ਸੁਰਜੀਤੀ ਜਿਹੜੀ ਹੋਣੀ ਹੈ, ਉਹਦੇ 'ਚ ਇਹ ਗੱਲਾਂ ਹੀ ਹੋਣਗੀਆਂ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਊਗਾ, ਸ਼੍ਰੋਮਣੀ ਕਮੇਟੀ ਤਕੜੀ ਹੋਊਗੀ, ਸਾਡੇ ਜਥੇਦਾਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਉਹ ਤਕੜੇ ਹੋਣਗੇ ਤੇ ਉਹ ਹਿੰਮਤ ਮਿੰਤ ਅੱਗੇ ਜਾ ਕੇ ਪੰਥ ਦੀ ਅਸੀਂ ਵੱਡੀ ਗੱਲ ਕਰਦੇ।
ਰੱਖੜਾ ਸਾਹਿਬ, ਲਾਸਟ ਸਵਾਲ ਹੈ, ਔਰਤਾਂ ਦੀ ਸ਼ਮੂਲੀਅਤ ਕੁਝ ਘੱਟ ਲੱਗ ਰਹੀ ਹੈ, ਕੀ ਉਹਨਾਂ ਨੂੰ ਅਹੁਦੇਦਾਰੀਆਂ ਦੇ ਵਿੱਚ ਲਿਆ ਜਾ ਰਿਹਾ?
ਉਹਨਾਂ ਨੂੰ ਵੀ ਉਹਦੇ ਨਾਲ ਲਿਆ ਜਾਏ, ਉਹਨਾਂ ਦੀ ਪੂਰੀ ਸ਼ਮੂਲੀਅਤ ਹੈ ਤੇ ਬਹੁਤ ਹਿੰਮਤ ਨਾਲ ਉਹਨਾਂ ਦੀ ਬਦੌਲਤ ਹੀ ਹੋਇਆ ਹੈ। ਜਿਹੜੀਆਂ ਲੇਡੀਜ਼ ਨੇ ਉਹਨਾਂ ਦੀ ਬਦੌਲਤ ਹੀ ਹੋਇਆ, ਹਮੇਸ਼ਾ ਉਹਨਾਂ ਦਾ ਜਿਹੜਾ ਰੋਲ ਹੈ ਬਹੁਤ ਪੋਜ਼ੀਟਿਵ ਰਿਹਾ।
ਪਟਿਆਲਾ ਜ਼ਿਲ੍ਹੇ ਦੇ ਇੰਚਾਰਜ ਨੇ ਜਿਹੜੇ ਤੇ ਪੰਜ ਮੈਂਬਰੀ ਕਮੇਟੀ ਦੇ ਸੀਨੀਅਰ ਮੈਂਬਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪਟਿਆਲਾ ਜ਼ਿਲ੍ਹੇ ਦੇ ਜਿਹੜੇ ਡੈਲੀਗੇਟ ਚੁਣੇ ਜਾ ਰਹੇ, ਝੁੰਦਾ ਸਾਹਿਬ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਸਾਰੀ ਸੰਗਤ ਦੇ ਵਿੱਚ?
ਦੇਖੋ, ਉਤਸ਼ਾਹ ਤੁਸੀਂ ਦੇਖ ਹੀ ਰਹੇ ਹੋ, ਪਰ ਸਭ ਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਰਬਸੰਮਤੀ ਨਾਲ ਸਾਰੀ ਚੋਣ ਪ੍ਰਕਿਰਿਆ ਮੁਕੰਮਲ ਹੋ ਰਹੀ ਹੈ।
ਜੀ ਜੀ।
ਹਰ ਹਲਕੇ ਜਾ ਕੇ ਡੈਲੀਗੇਟ ਸਾਹਿਬਾਨ ਦੇ ਪੁੱਛ ਕੇ ਉਹਨਾਂ ਦੇ ਪ੍ਰਵਾਨਗੀ ਲੈ ਕੇ ਜਿਹੜੀ ਹੈ ਚੋਣ ਪ੍ਰਕਿਰਿਆ ਮੁਕੰਮਲ ਹੋਈ ਹੈ। ਸੋ ਮੈਂ ਸਮਝਦਾ ਇਸ ਤਰ੍ਹਾਂ ਦੀ ਪ੍ਰਕਿਰਿਆ ਬਹੁਤ ਲੰਮੇ ਸਮੇਂ ਬਾਅਦ ਸ਼੍ਰੋਮਣੀ ਅਕਾਲੀ ਦਲ 'ਚ ਇਹ ਕੰਮ ਸ਼ੁਰੂ ਕੀਤਾ ਗਿਆ।
ਜੀ।
ਔਰ ਇਸੇ ਤਰ੍ਹਾਂ ਹੀ ਪਹਿਲਾਂ ਜਦੋਂ ਪੁਰਾਤਨ ਅਕਾਲੀ ਦਲ ਆਪਦੀਆਂ ਚੜ੍ਹਦੀ ਕਲਾ 'ਚ ਔਰ ਚੰਗੀਆਂ ਲੀਹਾਂ ਤੇ ਸੀ, ਉਦੋਂ ਵੀ ਇਸ ਤਰ੍ਹਾਂ ਹੀ ਹੋਇਆ ਕਰਦਾ ਸੀ। ਸੋ ਜੇ ਪ੍ਰਕਿਰਿਆ ਕਿਤੇ ਨਾ ਕਿਤੇ ਟੁੱਟੀ ਹੈ ਤਾਂ ਹੀ ਅਸੀਂ ਹੌਲੀ ਹੌਲੀ ਗਿਰਾਵਟ ਵੱਲ ਗਏ ਹਾਂ। ਸੋ ਸਾਨੂੰ ਖੁਸ਼ੀ ਹੈ ਕਿ ਸਾਰੇ ਆਗੂ ਵਰਕਰਾਂ ਨੇ ਸਰਬਸੰਮਤੀ ਨਾਲ ਸਟੇਟ ਦੇ ਆਪਣੇ ਜਿਹੜੇ ਡੈਲੀਗੇਟ ਨੇ 4 ਔਰ ਜ਼ਿਲ੍ਹੇ ਦੇ 9 ਡੈਲੀਗੇਟਾਂ ਦੀ ਜਿਹੜੀ ਚੋਣ ਹੈ 10 ਦੀ ਕੀਤੀ ਹੈ। ਸੋ ਮੈਂ ਉਹਨਾਂ ਦਾ ਸਾਰਿਆਂ ਦਾ ਸਰਬਸੰਮਤੀ ਲਈ ਚੋਣ ਕਰਨ ਲਈ ਤਹਿ ਦਿਲੋਂ ਧੰਨਵਾਦ।
ਜੀ। ਝੁੰਦਾ ਸਾਹਿਬ, ਕਿਸ ਤਰੀਕ ਨੂੰ ਜਿਹੜੀ ਪ੍ਰਧਾਨ ਦੀ ਜਿਹੜਾ ਮੇਨ ਪ੍ਰੈਜ਼ੀਡੈਂਟ ਚੁਣੇ ਜਾਣੇ ਆ, ਉਹ ਕਿਹੜੀ ਤਰੀਕ ਹੈ, ਕਿੱਥੇ ਸਥਾਨ ਕਿਹੜਾ ਜਿੱਥੇ ਚੁਣੀ ਜਾਊਗੀ?
11 ਅਗਸਤ ਨੂੰ ਅਸੀਂ ਪਾਰਟੀ ਦੇ ਪ੍ਰਧਾਨ ਔਰ ਅਹੁਦੇਦਾਰਾਂ ਦੀ ਚੋਣ ਦੀ ਪ੍ਰਕਿਰਿਆ ਜਿਹੜੀ ਮੁਕੰਮਲ ਕਰਨੀ ਹੈ। 11 ਵਜੇ ਦਾ ਟਾਈਮ ਹੈ ਔਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਡੇ ਇਤਿਹਾਸਕ ਸਥਾਨ ਤੇਜਾ ਸਿੰਘ ਸਮੁੰਦਰੀ ਹਾਲ ਦੀ ਪ੍ਰਵਾਨਗੀ ਲੈਣ ਲਈ ਚਿੱਠੀ ਦਿੱਤੀ ਹੈ।
ਜੀ
ਸੋ ਸਾਨੂੰ ਆਸ ਹੈ ਕਿ ਉਹਨਾਂ ਨੂੰ ਚਿੱਠੀ ਮਨਜ਼ੂਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਦੀ ਚੋਣ ਲਈ ਉਹ ਜਗ੍ਹਾ ਸਾਨੂੰ ਮਿਲਣੀ ਚਾਹੀਦੀ ਹੈ। ਸੋ ਫਿਲਹਾਲ ਸਾਡਾ ਨਿਸ਼ਾਨਾ ਜਿਹੜਾ ਉਹ ਤੇਜਾ ਸਿੰਘ ਸਮੁੰਦਰੀ ਹਾਲ 'ਚ ਪਾਰਟੀ ਪ੍ਰਧਾਨ ਦੀ ਚੋਣ ਕਰਨੀ ਹੈ।
ਜੀ। ਤੇ ਹਲੇ ਤੱਕ ਟੋਟਲ ਕਿੰਨੀ ਭਰਤੀ ਹੋ ਚੁੱਕੀ ਹੈ?
ਸਾਡੀ ਭਰਤੀ ਐਗਜ਼ੈਕਟ ਫਿਗਰ ਤਾਂ ਨਹੀਂ ਮੈਂ, ਪਰ 14 ਔਰ 15 ਲੱਖ ਦੇ ਵਿੱਚ ਐਗਜ਼ੈਕਟ ਭਰਤੀ ਸਾਡੀ ਮੁਕੰਮਲ ਹੋ ਚੁੱਕੀ ਹੈ।
ਜੀ, ਹੁਣ ਪਟਿਆਲੇ ਜ਼ਿਲ੍ਹੇ ਦਾ ਕੋਈ ਹੋਰ ਵੀ ਜਗ੍ਹਾ ਜਿੱਥੇ ਡੈਲੀਗੇਟਾਂ ਦੀ ਚੋਣ ਹੋਣ ਤੋਂ ਰਹਿੰਦੀ ਹੈ?
ਬਸ ਇਹ ਇਕੱਲਾ ਲਾਸਟ ਹਲਕਾ, ਜਿੰਨੇ ਹਲਕਿਆਂ 'ਚ ਮੇਰੀ ਡਿਊਟੀ ਲੱਗੀ ਸੀ, ਸਾਡਾ ਅੱਜ ਸਾਰਾ ਕੰਮ ਮੁਕੰਮਲ ਹੋ ਜਾਣਾ ਔਰ ਲਾਸਟ ਹਲਕਾ ਪਟਿਆਲਾ ਸ਼ਹਿਰੀ ਹੈ ਔਰ ਬਾਕੀ ਜਿਹੜੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਵੀ ਤਕਰੀਬਨ ਮੁਕੰਮਲ ਕਰ ਲਈ। ਸਾਡੀ ਪ੍ਰਕਿਰਿਆ ਕੱਲ੍ਹ ਨੂੰ ਸਾਰੀ ਮੁਕੰਮਲ ਹੋ ਜਾਊਗੀ ਔਰ ਉਸ ਤੋਂ ਬਾਅਦ ਲੀਡਰਸ਼ਿਪ ਬੈਠ ਕੇ ਆਪਣਾ ਵਿਚਾਰ ਵਟਾਂਦਰਾ, 11 ਦੇ ਪ੍ਰੋਗਰਾਮਾਂ ਬਾਰੇ, ਹੋਰ ਚੀਜ਼ਾਂ ਬਾਰੇ ਸਾਰਾ ਰਾਏ ਮਸ਼ਵਰਾ ਕਰਾਂਗੇ, ਤਾਂ ਕਿ ਜਿਸ ਤਰ੍ਹਾਂ ਇੱਥੇ ਸਰਬਸੰਮਤੀ ਹੋਈ ਹੈ, ਉਸੇ ਤਰ੍ਹਾਂ ਹੀ ਸਰਬਸੰਮਤੀ ਨਾਲ ਹੀ ਅਸੀਂ ਇਹ ਸਾਰੀ ਪ੍ਰਕਿਰਿਆ ਮੁਕੰਮਲ ਕਰਨੀ ਹੈ, ਤਾਂ ਕਿ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਸੀ ਪੰਥ ਨੂੰ ਇਕਮੁੱਠ ਕਰਨ ਦੀ, ਉਹ ਭਾਵਨਾ 'ਚ ਕੋਈ ਕਿਸੇ ਕਿਸਮ ਦਾ ਵਿਘਨ ਨਾ ਪੈ ਸਕੇ, ਨਾ ਕੋਈ ਪਾ ਸਕੇ ਨਾ ਪਵੇ। ਗੁਰੂ ਮਹਾਰਾਜ ਵੀ ਕਿਰਪਾ ਕਰਨ ਕਿ ਅਸੀਂ ਸਰਬਸੰਮਤੀ ਨਾਲ ਸਾਰੀ ਪ੍ਰਕਿਰਿਆ ਨੂੰ ਇੱਕ ਪੰਥ ਪ੍ਰਵਾਨਿਤ ਚਿਹਰਾ ਜਾਂ ਕੁਰਬਾਨੀ ਸੇਵਾ ਨੂੰ ਸਮਰਪਿਤ ਚਿਹਰਾ ਅਸੀਂ ਕੌਮ ਨੂੰ ਦੇ ਸਕੀਏ।
ਪ੍ਰਧਾਨ ਜੀ, ਡੈਲੀਗੇਟਾਂ ਦੀ ਚੋਣ ਕੀਤੀ ਗਈ ਹੈ, ਸੰਗਤ ਇਕੱਠੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਹਲਕਾ ਦਿਹਾਤੀ ਦੀ ਜਿਹੜੀ ਸੀ ਡੈਲੀਗੇਟ ਦੀ ਚੋਣ ਹੋਈ ਆ, ਸਰਬਸੰਮਤੀ ਨਾਲ ਹੋਈ ਆ, ਆਮ ਸਹਿਮਤੀ ਨਾਲ ਹੋਈ ਆ ਔਰ ਬੜੇ ਚੰਗੇ ਮਾਹੌਲ ਦੇ ਵਿੱਚ ਹੋਈ ਆ। ਔਰ ਮੈਨੂੰ ਇਹ ਲੱਗਦਾ ਵੀ ਜਿਵੇਂ 100 ਤੋਂ ਵੱਧ ਹਲਕਿਆਂ 'ਚ ਪੰਜਾਬ ਦੇ ਵਿੱਚ ਪੂਰੀ ਸਰਬਸੰਮਤੀ ਨਾਲ, ਆਮ ਸਹਿਮਤੀ ਨਾਲ, ਚੰਗੇ ਮਾਹੌਲ ਦੇ ਵਿੱਚ ਡੈਲੀਗੇਟਸ ਦੀ ਚੋਣ ਹੋਈ ਆ ਜ਼ਿਲ੍ਹਿਆਂ ਦੀ ਤੇ ਜਨਰਲ ਡੈਲੀਗੇਟ ਦੀ। ਤੇ 11 ਅਗਸਤ ਨੂੰ ਜ਼ਿਲ੍ਹੇ ਦੇ ਪ੍ਰਧਾਨ ਦੀ ਚੋਣ ਵੀ ਇਸੇ ਤਰ੍ਹਾਂ, ਪੰਜਾਬ ਦੇ ਪ੍ਰਧਾਨ ਦੀ ਜਿਹੜੀ ਜਨਰਲ ਚੋਣ ਆ ਜਿਹੜੀ, ਉਹ ਵੀ ਆਮ ਸਹਿਮਤੀ ਨਾਲ ਹੋਈ, ਐਸਾ ਸਾਨੂੰ ਪੂਰਾ ਵਿਸ਼ਵਾਸ ਹੈ। ਔਰ 11 ਅਗਸਤ ਤੋਂ ਬਾਅਦ ਪੰਜਾਬ ਤੇ ਪੰਜਾਬੀਆਂ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ ਜਿਹੜਾ ਪ੍ਰੋਗਰਾਮ ਲਿਖਿਆ ਜਾਏਗਾ। ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ ਤੇ ਮੈਂ ਸਮਝਦਾ ਕਿ ਅਸੀਂ ਪੰਜਾਬ ਦੇ ਨਾਂ ਤੇ ਇੱਕ ਏਜੰਡਾ ਦੇਵਾਂਗੇ, ਜਿਹੜਾ ਸਾਡਾ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਹੋ ਰਿਹਾ। ਔਰ ਅੱਜ ਪੰਜਾਬ ਪੰਜਾਬ ਨਹੀਂ ਰਿਹਾ, ਪੰਜਾਬ ਦਾ ਹੁਲੀਆ ਵਿਗੜ ਰਿਹਾ, ਪੰਜਾਬ ਦੀ ਸ਼ਕਲ ਵਿਗੜ ਰਹੀ ਆ, ਪੰਜਾਬ ਦਾ ਸੱਭਿਆਚਾਰ ਖਤਮ ਹੋ ਰਿਹਾ। ਹਾਂਜੀ, ਪੰਜਾਬੀ ਭਾਸ਼ਾ ਬੋਲਣ ਵਾਲਿਆਂ ਦੀ ਗਿਣਤੀ ਪੰਜਾਬ ਦੇ ਅੰਦਰ ਘਟਦੀ ਜਾ ਰਹੀ ਆ। ਪੰਜਾਬ ਗੈਰ ਪੰਜਾਬੀਆਂ ਨੇ ਆਣ ਕੇ ਸਾਂਭ ਲਿਆ। ਸੋ ਪੰਜਾਬ ਨੂੰ ਬਚਾਉਣਾ ਪੰਜਾਬੀਆਂ ਲਈ ਸਭ ਤੋਂ ਪਹਿਲਾ ਏਜੰਡਾ ਹੋਏਗਾ। ਇਸ ਲਈ ਸਾਡੀ ਪਾਰਟੀ ਜਿਹੜੀ ਆ ਰਿਵਾਈਵ ਹੋ ਰਹੀ ਹੈ ਔਰ ਇਹਦੇ ਅਸੀਂ ਪੂਰਾ ਪਹਿਰਾ ਦੇਵਾਂਗੇ।
ਪ੍ਰਧਾਨ ਜੀ, ਟੋਟਲ ਕਿੰਨੀ ਭਰਤੀ ਪੰਜਾਬ 'ਚ ਹੋ ਗਈ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਹੋਈ?
ਮੈਂ ਸਮਝਦਾ 15 ਲੱਖ ਦੇ ਕਰੀਬ ਭਰਤੀ ਹੋ ਗਈ ਔਰ ਸਾਰੀ ਆਮ ਸਹਿਮਤੀ ਨਾਲ ਡੈਲੀਗੇਟ ਹੋ ਜਾਣੇ। ਔਰ ਸਭ ਤੋਂ ਵੱਡਾ ਵਰਤ ਇਹ ਹੈ ਵੀ ਪੂਰੀ ਸਹਿਮਤੀ ਨਾਲ, ਸਰਬਸੰਮਤੀ ਨਾਲ ਚੋਣ।
ਧੰਨਵਾਦ। ਸਰਦਾਰ ਰਣਧੀਰ ਸਿੰਘ ਜੀ ਰੱਖੜਾ ਜੁੜੇ ਨੇ, ਜਿਹੜੇ ਬਹੁਤ ਸਰਗਰਮ ਆਗੂ ਨੇ ਅਕਾਲੀ ਦਲ ਦੇ, ਟਕਸਾਲੀ ਆਗੂ ਨੇ। ਗੱਲਬਾਤ ਕਰਦੇ ਹਾਂ ਅੱਜ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ 'ਚ ਉਤਸ਼ਾਹ ਹੈ, ਸੰਗਤ ਬੜੀ ਇਕੱਠੀ ਹੋਈ ਸੀ, ਜਿਹੜੇ ਡੈਲੀਗੇਟ ਚੁਣੇ ਜਾ ਰਹੇ ਨੇ। ਰੱਖੜਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਅਕਾਲ ਤਖਤ ਸਾਹਿਬ ਤੋਂ 2 ਦਸੰਬਰ 2024 ਨੂੰ ਆਦੇਸ਼ ਹੋਏ ਸਨ, ਪੰਜ ਮੈਂਬਰੀ ਕਮੇਟੀ ਦੀ ਜੋ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਸੀ, ਉਹ ਭਰਤੀ ਮੁਕੰਮਲ ਹੋਣ ਤੋਂ ਬਾਅਦ ਅੱਜ 21 ਤਰੀਕ ਤੋਂ ਡੈਲੀਗੇਟ ਦੀ ਪੰਜਾਬ ਦੇ ਵਿੱਚ ਸਾਰੇ ਹਲਕਿਆਂ ਜਾ ਕੇ ਸਾਡੇ ਪੰਜੇ ਮੈਂਬਰ ਜਿਹੜੇ ਅਬਜ਼ਰਵਰ ਲਾਏ ਸੀ, ਉਹ ਪ੍ਰਕਿਰਿਆ ਪੂਰੀ ਕਰ ਰਹੇ ਸੀ। ਪਟਿਆਲਾ ਜ਼ਿਲ੍ਹਾ ਦਾ ਜਿਹੜਾ ਇੰਚਾਰਜ ਨੇ ਉਹ ਝੁੰਦਾ ਸਾਹਿਬ ਨੇ, ਉਹਨਾਂ ਕੋਲ ਓਵਰਆਲ 24 ਹਲਕੇ ਸੀਗੇ। ਉਹਨਾਂ ਹੁਣ ਲਾਸਟ ਹਲਕਾ ਰਹਿੰਦਾ ਪਟਿਆਲਾ ਸ਼ਹਿਰ। ਅੱਜ ਸਵੇਰ ਤੋਂ ਅਸੀਂ ਕੋਲ ਘਨੌਰ ਸੀ, ਉੱਥੋਂ ਸਰਬਸੰਮਤੀ ਚੋਣ ਹੋਈ ਹੈ। ਤਾਂ ਇੱਥੇ ਪਟਿਆਲਾ ਦਿਹਾਤੀ ਨੂੰ ਦੇਖੀ ਹੈ ਕਿ ਚਾਰ ਹਲਕੇ ਦੇ ਡੈਲੀਗੇਟ ਜੋ ਇੱਕ ਸੰਵਿਧਾਨ ਦੇ ਮੁਤਾਬਕ ਹੈ, ਹਰੇਕ ਹਲਕੇ ਵਿੱਚ ਚਾਰ ਡੈਲੀਗੇਟ ਜਾਣੇ ਨੇ ਤੇ 25 ਕਾਪੀਆਂ ਮਗਰ ਇੱਕ ਡੈਲੀਗੇਟ ਬਣਦਾ ਹੈ ਜ਼ਿਲ੍ਹੇ ਦਾ, ਤੇ ਉਹ ਕਾਪੀਆਂ ਦੇ ਮੁਤਾਬਕ 9-10 ਡੈਲੀਗੇਟ ਪਟਿਆਲਾ ਦਿਹਾਤੀ ਦੇ ਗਏ ਨੇ ਤੇ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਕਾਪੀ ਜਿੰਨੇ ਹੋਣਗੇ ਉਹਦੇ ਮੁਤਾਬਕ ਡੈਲੀਗੇਟ। ਪਰ ਖੁਸ਼ੀ ਦੀ ਗੱਲ ਇਹ ਹੈ ਕਿ 100 ਸਾਲ 5 ਸਾਲ ਪੁਰਾਣੀ ਪਾਰਟੀ ਦੇ ਇਤਿਹਾਸ ਵਿੱਚ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਪਹਿਲਾਂ ਕਦੇ ਅਸੀਂ ਸੁਣਿਆ ਨਹੀਂ ਸੀ, ਭਰਤੀ ਹੋਈ ਨਹੀਂ ਸੀ। ਉੱਪਰੋਂ ਪਾਰਟੀ ਪ੍ਰਧਾਨ ਨੇ ਕਹਿੰਦਾ ਦੀ ਲਿਸਟ ਆ ਗਈ ਜੀ, ਉਹੀ ਪ੍ਰਧਾਨ ਬਣ ਗਏ ਜੀ, ਕੋਈ ਡੈਲੀਗੇਟ ਬਣ ਗਏ। ਪਹਿਲੀ ਵਾਰ ਹੋ ਰਿਹਾ ਹੈ ਕਿ ਲੋਕਾਂ ਦੇ ਵਿੱਚ ਜਾ ਕੇ, ਡੈਲੀਗੇਟਾਂ ਵਿੱਚ ਜਾ ਕੇ, ਹੇਠਲੇ ਲੈਵਲ ਤੇ ਲੋਕਾਂ ਨੂੰ ਪੁੱਛ ਕੇ ਜੇ ਕਿਸੇ ਨੂੰ ਇਤਰਾਜ਼ ਹੈ ਤਾਂ, ਹਾਲਾਂਕਿ ਇਤਰਾਜ਼ ਕਿਤੇ ਹੋਇਆ ਨਹੀਂ ਹੈ, ਇੱਕ ਦੀ ਕਦੇ ਮਾਡਲ ਹੋਇਆ ਹੋਣਾ। ਅੱਜ ਸ਼ਾਇਦ ਮੈਨੂੰ ਲੱਗਦਾ 113 14 ਹਲਕੇ 'ਚ ਤਿੰਨ ਚਾਰ ਹਲਕੇ ਇਹ ਗੱਲ ਹੋ ਜਾਣਗੇ ਪੰਜਾਬ 'ਚ। ਕਿਤੇ ਵੀ ਅਜਿਹੀ ਗੱਲ ਹੋਈ ਚੋਣ ਦੀ ਨੌਬਤ ਆਈ ਹੋਵੇ, ਸਰਬਸੰਮਤੀ ਨਾਲ ਇਸ ਲੋਕਾਂ ਨੇ ਪ੍ਰਵਾਨ ਕੀਤਾ। ਔਰ ਇਸ ਤੇ ਸਾਨੂੰ ਆਸ ਹੈ ਕਿ 11 ਅਗਸਤ ਨੂੰ ਜੋ ਪਾਰਟੀ ਪ੍ਰਧਾਨ ਦੀ ਚੋਣ ਹੋ ਰਹੀ ਹੈ, ਉਹਦੇ ਲਈ ਚੋਣ ਹੋ ਰਹੀ ਹੈ, ਔਰ ਉਹਦੇ ਵਿੱਚ ਤਕਰੀਬਨ 500 ਡੈਲੀਗੇਟ ਹੋਏਗਾ। 400 ਡੈਲੀਗੇਟ, 468 ਡੈਲੀਗੇਟ ਹਲਕਿਆਂ ਦੇ ਨੇ, ਬਾਕੀ ਜਿਹੜੇ ਬਾਹਰਲੇ ਸਟੇਟਾਂ ਦੇ ਨੇ, ਕੋਈ ਫੋਰਨ ਤੋਂ ਨੇ, ਉਹ ਸਾਰੇ 500 500 ਡੈਲੀਗੇਟ ਸਰਬਸੰਮਤੀ ਨਾਲ ਚੋਣ ਕਰਕੇ ਲੋਕਾਂ ਨੂੰ ਨਵੀਂ ਦਿੱਖ ਦਾ ਅਕਾਲੀ ਦਲ ਤੁਹਾਨੂੰ ਦਿਖੇਗਾ, ਜਿਹੜਾ ਅਕਾਲੀ ਦਲ ਦਾ ਪ੍ਰਧਾਨ ਕਹਿਣੀ ਦੇ ਕਰਜ਼ਾ ਪੱਕਾ ਹੋਏਗਾ, ਅਸੂਲਾਂ ਦਾ ਪੱਕਾ ਹੋਏਗਾ ਔਰ ਲੋਕਾਂ ਦੇ ਜਿਹੜਾ ਚਿੰਤਾਵਾਂ ਨੇ ਉਹ ਦੂਰ ਕਰਨ ਵਾਲਾ ਹੋਊਗਾ। ਕੋਈ ਪਰਿਵਾਰਵਾਦੀ ਨਹੀਂ ਹੋਏਗਾ, ਰਿਸ਼ਤੇਦਾਰੀ ਵਾਲਾ ਨਹੀਂ ਹੋਏਗਾ, ਸ਼ਰਾਬ ਮਾਫੀਆ ਵਾਲਾ ਨਹੀਂ ਹੋਏਗਾ। ਇਹ ਤੋਂ ਬੜਾ ਦੂਰ ਹੋ ਕੇ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਹੋਏਗਾ। ਬਹੁਤ ਬਹੁਤ ਧੰਨਵਾਦ।
ਜੀ ਰੱਖੜਾ ਸਾਹਿਬ, ਕੋਈ ਨਾਮ ਰੱਖਿਆ ਅਕਾਲੀ ਦਲ ਦਾ?
ਵਾਹਿਗੁਰੂ ਜੀ ਕਾ ਖਾਲਸਾ।
ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ ਵੀ ਕਿਸ ਨਾਮ ਨਾਲ ਇਹ ਅਕਾਲੀ ਦਲ ਹੋਏਗਾ?
ਨਹੀਂ, ਅਸੀਂ ਜੋ ਆਦੇਸ਼ ਹੋਇਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਲਈ ਹੋਇਆ, ਉਹਨੂੰ ਹੀ ਮੁੜ ਸੁਰਜੀਤ ਕਰ ਰਹੇ।
ਤੇ ਫਿਰ ਉਹ ਤਾਂ ਕਬਜ਼ਾ ਕਰੀ ਬੈਠੇ, ਉਹ ਕਹਿੰਦਾ ਵੀ ਸਾਡਾ।
ਉਹ ਬਾਅਦ ਦੀ ਗੱਲ ਹੈ, ਚੋਣ ਇੱਕ ਵਾਰੀ ਹੋਣ ਤੋਂ 11 ਦਿਨ ਨੂੰ ਉਹ ਬਾਅਦ ਦੱਸਾਂਗੇ ਵੀ ਕਿੱਦਾਂ ਕੀ ਕਬਜ਼ਾ ਕਿਹਦਾ ਹੈ।
ਧੰਨਵਾਦ। ਬਲਵਿੰਦਰ ਸਿੰਘ ਲੰਗ ਸਾਡੇ ਨਾਲ ਜੁੜੇ ਨੇ, ਜਿਹੜੇ ਸਰਗਰਮ ਆਗੂ ਨੇ। ਬਹੁਤ ਜਦੋਂ ਭਰਤੀ ਹੋਈ ਹੈ ਤਾਂ ਭਰਤੀ ਦੇ ਵਿੱਚ ਅਹਿਮ ਯੋਗਦਾਨ ਇਹਨਾਂ ਨੇ ਨਿਭਾਇਆ। ਕਿਸ ਤਰ੍ਹਾਂ ਦੇਖਦੇ ਨੇ ਅੱਜ ਡੈਲੀਗੇਟਾਂ ਦੀ ਚੋਣ ਹੋਈ ਹੈ ਤਾਂ ਜ਼ਿਲ੍ਹੇ ਦੇ ਡੈਲੀਗੇਟ ਬਣਾਇਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਬਲਵਿੰਦਰ ਬਾਈ, ਅੱਜ ਬੜਾ ਇਕੱਠ ਹੋਇਆ ਦਿਹਾਤੀ ਇਲਾਕੇ ਦਾ, ਜਿਹਦੇ ਵਿੱਚ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਨੁਮਾਇੰਦਗੀ ਦਾ ਮੌਕਾ ਮਿਲਿਆ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਜਿਹੜੀ ਆਉਣ ਵਾਲੀ ਹੈ, ਵੀ ਆਉਣ ਵਾਲਾ ਅਕਾਲੀ ਦਲ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ?
ਜੋ ਵੀ ਸਭ ਪ੍ਰਵਾਨਿਤ ਪੰਜ ਮੈਂਬਰੀ ਕਮੇਟੀ ਸੀ, ਉਹਨਾਂ ਵੱਲੋਂ ਜੋ ਵੀ ਐਲਾਨ ਕੀਤਾ ਸੀਗਾ ਕਿ ਇੱਥੇ ਸਭ ਪ੍ਰਵਾਨਿਤ ਵੀ ਅਕਾਲੀ ਦਲ ਬਣਾਉਣਾ ਜਿਹੜਾ ਪੰਥ ਨੂੰ ਤੇ ਕੌਮ ਦੀ ਅਗਵਾਈ ਕਰ ਸਕੇ। ਸੋ ਉਹਦੇ ਸੰਬੰਧ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ। ਅਸੀਂ ਰੱਖੜਾ ਸਾਹਿਬ ਦੀ ਸਰਪ੍ਰਸਤੀ ਥੱਲੇ ਜੋ ਵੀ ਉਹਨਾਂ ਨੇ ਜਿੰਨਾ ਵੀ ਹੁਕਮ ਲਾਇਆ, ਅਸੀਂ ਵੱਧ ਤੋਂ ਵੱਧ ਭਰਤੀ ਆਪਣੀ ਕੀਤੀ ਹੈ ਤੇ ਬੜਾ ਖੁਸ਼ ਮਹਿਸੂਸ ਕਰਦੇ ਹਾਂ ਵੀ ਕਿ ਆਉਣ ਵਾਲੇ ਸਮੇਂ 'ਚ ਪਹਿਲੇ ਸਮੇਂ 'ਤੇ ਹੁਣ ਵਾਲੇ ਸਮੇਂ 'ਚ ਬਹੁਤ ਫਰਕ ਆ ਗਿਆ ਵੀ ਜਿਵੇਂ ਅੱਜ ਦੇ ਸਮੇਂ 'ਚ ਜਿਵੇਂ ਆਮ ਪਬਲਿਕ ਦੇ ਵਿੱਚੋਂ ਇੱਕ ਨੁਮਾਇੰਦਾ ਚੁਣਨ ਦੀ ਆਦਤ ਪਾਈ ਗਈ ਹੈ ਜਿਹੜੀ ਅਕਾਲੀ ਦਲ ਦੇ ਵਿੱਚ, ਬਹੁਤ ਵਧੀਆ ਕੰਮ ਆ ਇਹ, ਕਿਉਂਕਿ ਨਹੀਂ ਤਾਂ ਆਮ ਹੁੰਦਾ ਸੀ ਜਿਹਦਾ ਬਾਪ ਬਣ ਗਿਆ ਉਹਦਾ ਪੁੱਤ ਬਣ ਗਿਆ, ਪੁੱਤ ਬਣ ਗਿਆ ਉਹਦਾ ਪੋਤਾ ਬਣ ਗਿਆ, ਅਕਾਲੀ ਦਲ ਦੇ ਵਿੱਚ ਉਹੀ ਚੱਲੀ ਜਾਂਦੇ ਸੀ।
ਜੀ।
ਕਿਉਂਕਿ ਲੋਕ ਉਹ ਪਰਿਵਾਰ ਦੇ ਮੁਖੀ ਨੂੰ ਇਹ ਜਦੋਂ ਘਟਨਾ ਲੱਗ ਜਾਣ ਕਰਨਾ, ਫਿਰ ਉਹਦੇ ਬਾਪ ਉਹਦੇ ਮੁੰਡੇ ਨੂੰ ਕਿਵੇਂ ਐਕਸੈਪਟ ਕਰਨਗੇ? ਨਹੀਂ ਕਰ ਸਕਦੇ ਸਰ।
ਜੀ ਜੀ
ਜਾਂ ਫਿਰ ਪੋਤੇ ਨੂੰ ਵੀ ਕਿਵੇਂ ਐਕਸੈਪਟ ਕਰਨਗੇ?
ਜੀ ਜੀ।
ਉਹ ਇੱਕ ਡੰਡਾ।
ਮਤਲਬ ਪਰਿਵਾਰਵਾਦ ਤੋਂ ਖਹਿੜਾ ਛਡਾਉਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਹੈ।
ਹਾਂਜੀ, ਜਿਹੜਾ ਇੱਕ ਪਰਿਵਾਰਵਾਦ ਤੋਂ ਚਲਾਉਣ ਵਾਸਤੇ ਵੱਖਰਾ ਇੱਕ ਉਹ ਬਣ ਰਿਹਾ ਹੈ, ਸੰਵਿਧਾਨ ਵਿਧਾਨ ਬਣ ਰਿਹਾ ਹੈ, ਉਹ ਬਹੁਤ ਵਧੀਆ ਗਾਂਹ ਵਧੂ। ਅਕਾਲੀ ਦਲ
ਜੀ, ਕਿਸ ਤਰ੍ਹਾਂ ਲੋਕਾਂ ਦਾ ਕੀ ਮਤਲਬ ਲੋਕਾਂ 'ਚ ਰਿਸਪੌਂਸ ਕੀ ਹੈ ਇਹਦੇ ਬਾਰੇ?
ਰਿਸਪੌਂਸ ਬਹੁਤ ਵਧੀਆ ਰਹੇਗਾ ਜਿਹੜੇ ਕਿ ਆਮ ਕਾਸਟਾਂ ਜੋ ਵੀ ਹੈ ਸਭ ਵਾਸਤੇ, ਸਭ ਇੱਥੇ ਜੋ ਵੀ ਨੁਮਾਇੰਦੇ ਸਟੇਟ ਬਣਾਏ ਨੇ ਜਾਂ ਜ਼ਿਲ੍ਹੇ ਦੇ ਬਣਾਏ ਨੇ, ਸਭ ਵਾਸਤੇ ਬਹੁਤ ਵਧੀਆ ਉਦਮ ਹੈ ਇਹ, ਜੋ ਵੀ ਅਕਾਲ ਤਖਤ ਦੇ ਜਥੇਦਾਰ ਨੇ ਹੁਕਮ ਕੀਤਾ ਉਹਦੇ ਮੁਤਾਬਕ।
ਜੀ। ਦਲ ਦੇ ਸਰਗਰਮ ਆਗੂ ਸ਼ੱਕੂ ਗਰੋਵਰ, ਉਹਨਾਂ ਦੀ ਪੂਰੀ ਟੀਮ ਖੜੀ ਹੈ, ਉਹਨਾਂ ਦੇ ਫਾਦਰ ਸਾਹਿਬ ਖੜੇ ਆ, ਉਹਨਾਂ ਨੂੰ ਵੀ ਡੈਲੀਗੇਟ ਚੁਣਿਆ ਗਿਆ। ਇਹਨਾਂ ਦੇ ਸਾਥੀ ਨੇ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ, ਉਹਨਾਂ ਨੂੰ ਵੀ ਜ਼ਿਲ੍ਹੇ ਦੇ ਵਿੱਚ ਡੈਲੀਗੇਟ ਚੁਣਿਆ ਤੇ ਗੱਲਬਾਤ ਕਰਦੇ ਆ। ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਅਕਾਲ ਪੁਰਖ ਸਾਹਿਬ ਦੀ ਕਿਰਪਾ ਹੈ। ਅੱਜ ਮੌਸਮ ਬਹੁਤ ਖਰਾਬ ਸੀਗਾ ਔਰ ਇੰਨੇ ਖਰਾਬ ਮੌਸਮ ਦੇ ਵਿੱਚ ਵੀ ਹਲਕਾ ਪਟਿਆਲਾ ਦਿਹਾਤੀ ਦਾ ਅੱਜ ਜਿਹੜਾ ਡੈਲੀਗੇਟ ਇਜਲਾਸ ਸੀਗਾ, ਔਰ ਮੈਂ ਕਹਿੰਦਾ ਕਿ ਸ਼ਹਿਰ ਔਰ ਪਿੰਡਾਂ ਦੇ ਵਿੱਚੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਇੰਨੇ ਖਰਾਬ ਮੌਸਮ ਦੇ ਬਾਵਜੂਦ।
ਜੀ।
ਔਰ ਇੱਥੇ ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਨੂੰ ਮੈਂ ਮਾਣ ਮਹਿਸੂਸ ਕਰਦਾ, ਸਾਡੀ ਇਹ ਤੀਜੀ ਪੀੜ੍ਹੀ ਹੈ, ਟਕਸਾਲੀ ਪਰਿਵਾਰ ਹੈ, ਬਿੰਦਾ ਗਰੋਵਰ ਪਰਿਵਾਰ ਪਟਿਆਲੇ ਤੋਂ, ਔਰ ਸਾਨੂੰ ਇਹ ਤੀਸਰੀ ਪੀੜ੍ਹੀ ਨੂੰ ਅੱਜ ਮਾਣ ਮਿਲਿਆ। ਮੈਨੂੰ ਜ਼ਿਲ੍ਹਾ ਡੈਲੀਗੇਟ ਪਟਿਆਲਾ ਦਿਹਾਤੀ ਤੋਂ ਚੁਣਿਆ ਗਿਆ ਔਰ ਮੈਂ ਸਾਰੀ ਹੀ ਮਾਣਯੋਗ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੀ, ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਤੇ ਸਤਵਿੰਦਰ ਸਿੰਘ ਟੋੜਾ ਜੀ ਔਰ ਜਿੰਨੇ ਵੀ ਸਾਡੀ ਸੀਨੀਅਰ ਲੀਡਰਸ਼ਿਪ ਨੇ, ਆਪਣੇ ਪਿਤਾ ਰਵਿੰਦਰ ਸਿੰਘ ਬਿੰਦਾ ਜੀ, ਜਿਨ੍ਹਾਂ ਦੀ ਬਦੌਲਤ ਮੈਨੂੰ ਅੱਜ ਇੱਕ ਇੱਥੇ ਇਸ ਮੁਕਾਮ ਤੱਕ ਪਹੁੰਚਣ ਦਾ ਮੌਕਾ ਮਿਲਿਆ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਜੋ ਪਿਛਲੇ ਸਮੇਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਅੱਜ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਇਹ ਸੇਧ ਲਿੱਤੀ ਹੈ, ਘਰ ਘਰ ਜਾ ਕੇ ਅਸੀਂ ਭਰਤੀ ਕੀਤੀ, ਨੌਜਵਾਨਾਂ ਨੂੰ ਆਪਣੇ ਨਾਲ ਤੋਰਿਆ ਔਰ ਜਿੰਨੇ ਵੀ ਪੁਰਾਣੇ ਪਰਿਵਾਰ ਹੈ ਅਸੀਂ ਉਹਨਾਂ ਨੂੰ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੋੜਿਆ। ਔਰ ਕਈ ਪਰਿਵਾਰ ਦੇਖਿਆ ਲੰਬੇ ਸਮੇਂ ਤੋਂ ਘਰਾਂ ਦੇ ਵਿੱਚ ਨਜ਼ਰਬੰਦ ਬੈਠੇ ਸਨ, ਜਿਨ੍ਹਾਂ ਦੀ ਕੋਈ ਪਾਰਟੀ ਦੇ ਵਿੱਚ ਪੁੱਛ ਪ੍ਰਤੀਤ ਨਹੀਂ ਸੀਗੀ। ਅੱਜ ਮੈਂ ਮਾਣ ਮਹਿਸੂਸ ਕਰਦਾ ਕਿ ਸਾਨੂੰ ਇੱਕ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਵਰਗੇ ਦਰਵੇਸ਼ ਸਿਆਸਤਦਾਨ ਨੇ ਸਾਨੂੰ ਹੌਸਲਾ ਦਿੱਤਾ ਕਿ ਜਾਓ ਤੁਸੀਂ ਘਰ ਘਰ ਜਾਓ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੀ ਕੋਈ ਜਿਹੜਾ ਪੌਦਾ ਪੁਰਾਣੇ ਸਮੇਂ ਦਾ ਲੱਗਿਆ, ਅੱਜ ਉਹ ਇੱਕ ਦਰਖਤ ਬਣ ਚੁੱਕਿਆ ਹੈ, ਅੱਜ ਉਹ ਦਰਖਤ ਦੀ ਛਾਂ ਦਾ ਨਿੱਘ ਮਾਣ ਰਹੇ ਅਸੀਂ ਸਾਰੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਜ਼ਬੂਤ ਕਰਨ ਲਈ ਅਸੀਂ ਹੋਰ ਵੀ ਵੱਧ ਚੜ੍ਹ ਕੇ ਹਮਲਾ ਮਾਰਾਂਗੇ ਜੀ।
ਅੱਜ ਡੈਲੀਗੇਟਾਂ ਦੀ ਚੋਣ ਹੋਈ ਹੈ, ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀ ਭਰਤੀ ਹੋਈ ਹੈ, ਉਹ ਤੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਜੀ ਵੱਲੋਂ ਗਠਿਤ ਕੀਤੀ ਗਈ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਪੂਰੇ ਪੰਜਾਬ ਵਿੱਚ ਹਰ ਫਿਰਕੇ ਦਾ, ਸਿੱਖ ਦਾ, ਹਿੰਦੂ ਦਾ, ਮੁਸਲਮਾਨ ਭਾਈਚਾਰੇ ਦਾ, ਈਸਾਈ ਭਾਈਚਾਰੇ ਦਾ, ਸਾਰਿਆਂ ਦਾ ਸਾਥ ਜਿਹੜਾ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਹੁੰਗਾਰਾ ਬਹੁਤ ਵੱਡੇ ਲੈਵਲ ਤੇ ਮਿਲਿਆ ਤੇ 14 ਲੱਖ ਤੋਂ ਪਾਰ ਜਿਹੜੀ ਮੈਂਬਰਸ਼ਿਪ ਹੈ ਉਹ ਜਾ ਚੁੱਕੀ ਹੈ। ਤੇ ਮੈਨੂੰ ਸਾਡੇ ਪਟਿਆਲਾ ਦੇ ਕਮਾਂਡਰ ਮਾਨਯੋਗ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਨੇ ਮੈਨੂੰ ਪਿਆਰ ਦੇ ਕੇ, ਸਨਮਾਨ ਦੇ ਕੇ ਮੈਨੂੰ ਪਟਿਆਲਾ ਜ਼ਿਲ੍ਹੇ ਦਾ ਜਿਹੜਾ ਹੈਗਾ ਡੈਲੀਗੇਟ ਜ਼ਿਲ੍ਹੇ ਦੇ ਵਿੱਚ ਬਣਾਇਆ। ਮੈਂ ਜਿੱਥੇ ਉਹਨਾਂ ਦਾ ਕੋਟ ਕੋਟ ਧੰਨਵਾਦੀ ਹਾਂ, ਕੋਟ ਕੋਟ ਰਿਣੀ ਹਾਂ, ਤੇ ਮੈਂ ਅਰਦਾਸ ਕਰਦਾ ਵਾਹਿਗੁਰੂ ਦੇ ਅਕਾਲ ਪੁਰਖ ਦੇ ਚਰਨਾਂ ਵਿੱਚ ਤੇ ਜਿਹੜੇ ਰੱਖੜਾ ਸਾਹਿਬ ਨੇ, ਦਰਵੇਸ਼ ਸਿਆਸਤਦਾਨ ਨੇ, ਨਿਮਰਤਾ ਵਾਲੇ ਨੇ, ਸ਼ਰੀਫ ਨੇ, ਇਮਾਨਦਾਰ ਨੇ, ਆਉਣ ਵਾਲੇ ਸਮੇਂ ਵਿੱਚ ਮਹਾਰਾਜ ਕਿਰਪਾ ਕਰਨਗੇ ਤੇ ਜਿਹੜਾ ਨਵਾਂ 11 ਤਰੀਕ ਨੂੰ ਨਵਾਂ ਪ੍ਰਧਾਨ ਚੁਣਿਆ ਜਾਣਾ, ਉਹਨਾਂ ਦੀ ਰਹਿਨੁਮਾਈ ਹੇਠ ਆਉਣ ਵਾਲੇ ਸਮੇਂ ਵਿੱਚ ਰੱਖੜਾ ਸਾਹਿਬ ਪੰਜਾਬ ਦੀ ਆਵਾਜ਼ ਬਣ ਕੇ ਸਾਰਿਆਂ ਨੂੰ ਅਗਵਾਈ ਕਰਨਗੇ। ਸਾਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਤੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। ਅਕਾਲ ਪੁਰਖ ਵਾਹਿਗੁਰੂ ਦਾ ਕੋਟ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।